ਭਾਗ ਗਿਆਰ੍ਹਵਾਂ। ਪੱਤਝੜ ਦੀ ਰੁੱਤ, ਰੁੱਖੀਆਂ ਵਗਦੀਆਂ ਲੋਆਂ, ਵੇਲੇ-ਕੁਵੇਲੇ ਉੱਠਦੇ, ਘੁੰਮਣ-ਘੇਰੀਆਂ ਖਾਂਦੇ ਬਾਵਰੋਲੇ। ਕਉਂ ਅੱਖ ਨਿਕਲਦੀ ਧੁੱਪ। ਕੰਧ ਦੇ ਪਰਛਾਵੇਂ ਕੱਪੜਾ ਵਿਛਾਈ ਸਿਆਲਾਂ ਦੀ ਪਈ ਕਪਾਹ ਵੇਲਦੀ ਭਾਨੋ ਬਿੰਦੇ-ਝੱਟੇ ਥੱਕ ਜਾਂਦੀ ਸੀ। "ਕੁੜੇ ਭਾਨੋ, ਕਿਹੜੀ ਰੁੱਤੇ ਵੇਲਣਾ ਡਾਹ ਲਿਆ?" ਬਚਨੀ ਨੇ ਕੰਧ ਉੱਤੋਂ ਦੀ ਹੀ ਪੁੱਛਿਆ। "ਮੈਂਹ ਲਈ ਵੜੇਵੇਂ ਚਾਹੀਦੇ ਸੀ।" ਬਚਨੀ ਵੇਲਣਾ ਥੰਮ੍ਹ ਕੇ ਪਾਣੀ ਪੀਣ ਉੱਠੀ। ਭਾਨੋ ਨੇ ਜਵਾਬ ਦਿੱਤਾ। "ਪਿਛਲੀ ਨਾਲੋਂ ਇਹ ਮੈਂਹ ਥੋੜ੍ਹੀ ਚੰਗੀ ਆ, ਨਾਲੇ ਮਗਰ ਕੱਟੀ ਆ। ਚਹੁੰ ਸਾਲਾਂ ਨੂੰ ਬਰਾਬਰ ਦੀ ਮੈਂਹ ਬਣੀ ਲੈ।" ਬਚਨੀ ਨੇ ਕੰਧ ਉੱਤੇ ਲੀੜੇ ਸੁੱਕਣੇ ਪਾਉਂਦਿਆਂ ਕਿਹਾ। "ਚਹੁੰ ਸਾਲਾਂ ਨੂੰ ਖ਼ਬਰੇ ਕਿਹੜੇ ਰਾਜੇ ਦੀ ਪਰਜਾ ਹੋਣੀ ਐ, ਬਚਨੀ? ਸਾਲਾਂ ਜਾਂਦਿਆਂ ਦਾ ਨੀਂ ਪਤਾ ਲੱਗਦਾ ਹੁੰਦਾ, ਅੱਖ ਦੇ ਫੇਰ 'ਚ ਲੰਘ ਜਾਂਦੇ ਨੇ। ਸਾਡੀ ਬੁੜ੍ਹੀ ਮਰੀ ਨੂੰ ਚੌਥਾ ਸਾਲ ਗਿਆ, ਜਾਣੀ ਅੱਜ-ਕੱਲ੍ਹ ਦੀ ਗੱਲ ਲੱਗਦੀ ਐ। ਫੈਂ-ਫੈਂ ਕਰਦੀ ਫਿਰਦੀ ਹੁੰਦੀ ਸੀ ਇੱਥੇ। ਬੰਦਾ ਤਾਂ ਪਾਣੀ ਦਾ ਬੁਲਬੁਲ ਐ, ਐਵੀਂ ਮੇਰੀ-ਮੇਰੀ ਕਰਦਾ ਤੁਰਿਆ ਫਿਰਦਾ ਰਹਿੰਦਾ।" ਭਾਨੋ ਨੇ ਮੁੜ ਕੇ ਵੇਲਣੇ ਉੱਤੇ ਬੈਠਦਿਆਂ ਕਿਹਾ। "ਆਹੋ ਭੈਣੇ, ਮਰਨਾ ਸੱਚ, ਬਾਕੀ ਸਭ ਕੂੜ।" ਕਹਿੰਦੀ ਬਚਨੀ ਕੱਪੜੇ ਸੁੱਕਣੇ ਪਾ ਕੇ ਵਿਹੜੇ ਵਿੱਚੋਂ ਮੁੜ ਗਈ। ਇੰਨੇ ਨੂੰ ਨਰੈਣ ਬਾਹਰੋਂ ਆ ਗਿਆ। ਚਿੱਲਮ ਭਰ ਕੇ ਭਾਨੋ ਦੇ ਕੋਲ ਹੀ ਬੈਠ ਗਿਆ। ਕੁਝ ਚਿਰ ਚਿੱਲਮ ਪੀਂਦਾ ਰਿਹਾ। ਫਿਰ ਜਿਵੇਂ ਉਸ ਨੂੰ ਹੱਥੂ ਜਿਹਾ ਆ ਗਿਆ। ਚਿੱਲਮ ਪਰ੍ਹਾਂ ਰੱਖ ਕੇ ਸਾਫ਼ੀ ਨਾਲ ਮੂੰਹ ਪੂੰਝਦਾ ਉਹ ਬੋਲਿਆ, "ਭਾਨੋ, ਕੱਪੜੇ ਤਾਂ ਧੋ ਲਿਆ ਕਰ ਕਦੇ। ਅੱਗੇ ਮੈਨੂੰ ਝੇਡਾਂ ਕਰਦੀ ਹੁੰਦੀ ਸੀ, ਹੁਣ ਆਪ ਮੇਰੇ ਨਾਲੋਂ ਵੀ ਕੋਰੀ ਹੋ ਗਈ।" "ਅੱਛਾ, ਮੇਰੇ ਕੱਪੜੇ ਬਹੁਤੇ ਮੈਲੇ ਹੋ ਗਏ?" ਉਸ ਨੇ ਆਪਣੇ ਕੱਪੜਿਆਂ ਵੱਲ ਨਜ਼ਰ ਮਾਰ ਕੇ ਆਖਿਆ। "ਮਖਾਂ ਅੱਜ-ਕੱਲ੍ਹ ਤੂੰ ਓਪਰੀ-ਓਪਰੀ ਜਿਹੀ ਕੀ ਤੁਰੀ ਫਿਰਦੀ ਰਹਿੰਨੀ ਐਂ, ਜਿਵੇਂ ਪ੍ਰਾਹੁਣੀ ਆਈ ਹੋਵੇਂ।" "ਨਹੀਂ ਤਾਂ।" "ਨਹੀਂ ਤਾਂ?" ਭਾਨੋ ਨੇ ਕਪਾਹ ਵੇਲਦਿਆਂ ਕਿਹਾ। "ਮੈਨੂੰ ਲੱਗਦੈ ਮੇਰੇ ਨਾਲ ਆ ਤਾਂ ਗਈ, ਪਰ ਜੀਅ ਤੇਰਾ ਅਜੇ ਵੀ ਪਿੱਛੇ ਈ ਐ।" "ਪਿੱਛੇ ਮੇਰਾ ਕੌਣ ਐ ਜੀ?" ਭਾਨੋ ਨੇ ਬੇਦਿਲੀ ਨਾਲ ਕਿਹਾ। "ਫੇਰ ਓਦਰੀ ਕਿਹੜੀ ਗੱਲੋਂ ਰਹਿੰਨੀ ਐਂ? ਖਾਣ ਦਾ ਨੀਂ ਘਾਟਾ, ਪੀਣ ਦਾ ਨੀਂ ਘਾਟਾ।" "ਨਹੀਂ ਤਾਂ।" "ਨਹੀਂ ਤਾਂ?" ਭਾਨੋ ਨੇ ਵੇਲਣੇ ਨੂੰ ਮਸਾਂ ਗੇੜਾ ਦਿੰਦਿਆਂ ਕਿਹਾ। "ਹਾਂ।" "ਮਖਾਂ ਤੂੰ ਕਿਸੇ ਗੱਲੋਂ ਮੇਰੇ ਨਾਲ ਗੁੱਸੇ ਐਂ? ਚੱਜ ਨਾਲ ਗੱਲ ਜਿਹੀ ਨੀਂ ਕਰਦੀ।" "ਨਹੀਂ, ਮੈਂ ਗੁੱਸੇ ਕੀਹਦੇ ਨਾਲ ਹੋਣਾ?" ਕੁਝ ਪਲ ਚੁੱਪ ਵਰਤੀ ਰਹੀ। ਨਰੈਣ ਉੱਠ ਕੇ ਖੜੋ ਗਿਆ। ਫਿਰ ਪਤਾ ਨਹੀਂ ਕੀ ਸੋਚ ਕੇ ਬੈਠ ਗਿਆ। ਅਸਮਾਨ ਉੱਤੇ ਕੋਈ-ਕੋਈ ਬੱਦਲ ਦਿਸਿਆ। ਖ਼ਬਰ ਨਹੀਂ ਵਰ ਈ ਪਵੇ ਰਾਤ ਥਾਈਂ। ਨਰੈਣ ਨੇ ਖ਼ਬਰੇ ਆਪ ਨੂੰ ਕਿਹਾ ਕਿ ਭਾਨੋ ਨੂੰ। ਭਾਨੋ ਨੇ ਕੋਈ ਉੱਤਰ ਨਾ ਦਿੱਤਾ। ਭਾਨੋ: "ਹਾਂ, ਚੱਲ ਕੁਛ ਨੀਂ ਆਪ।" ਨਰੈਣ ਨੇ ਫੇਰ ਚਿੱਲਮ ਚੁੱਕ ਲਈ ਤੇ ਪੀਣ ਲੱਗ ਪਿਆ। ਭਾਨੋ ਨੇ ਵੇਲਣਾ ਥੰਮ੍ਹ ਦਿੱਤਾ। "ਭਾਨੋ!" ਨਰੈਣ ਨੇ ਚਿੱਲਮ ਵਿੱਚੋਂ ਠੰਢੀ ਹੁੰਦੀ ਜਾ ਰਹੀ ਅੱਗ ਇੱਕ ਪਾਸੇ ਡੋਲ੍ਹਦਿਆਂ ਕਿਹਾ। "ਹਾਂ।" "ਆਪਣੀ ਬੀਬੋ ਦੇ ਵਿਆਹ 'ਚ ਹਰੀਆ ਆਇਆ ਸੀ ਨਾ?" "ਆਹੋ।" ਭਾਨੋ ਨੇ ਕਪਾਹ ਵਿੱਚ ਹੱਥ ਫੇਰਦਿਆਂ ਕਿਹਾ।
ਉਸ ਦੀ ਇੱਕ ਸਾਲੀ ਐ। ਦੇਖੇਂ ਨਾ ਭਾਨੋ, ਰੱਬ ਨੂੰ ਜਾਨ ਦੇਣੀ ਆ, ਭਾਵੇਂ ਤੂੰ ਮੇਰੇ ਕੋਲੋਂ ਗੰਗਾ ਜਲ ਈ ਚੁਕਾ ਲੈ, ਮੈਂ ਤੈਨੂੰ ਨਹੀਂ ਸਾਰੀ ਉਮਰ ਪਿੱਠ ਦੇਣੀ। ਦੇਖੇਂ ਨਾ, ਘਰ ਦੀ ਮੁਖ਼ਤਿਆਰਨ ਤੂੰ ਹੀ ਰਹੇਂਗੀ, ਭਾਵੇਂ ਅੰਗੂਠਾ ਲਵਾ ਲੈ। ਦੇਖੇਂ ਨਾ ਭਾਨੋ, ਆਪਾਂ ਨੂੰ ਬੁੜ੍ਹੇ ਹੋਇਆਂ ਨੂੰ ਕੋਈ ਪਾਣੀ ਦੇਣ ਵਾਲਾ ਵੀ ਤਾਂ ਚਾਹੀਦਾ। ਬੱਸ ਇੱਕ ਜਵਾਕ ਦੀ ਖਾਤਰ ਇਹ ਸਭ ਕੁਛ। ਮੈਂ ਉਸਨੂੰ ਸਾਫ਼ ਆਖਤਾ ਸੀ ਬਈ ਜੇ ਭਾਨੋ ਮੰਨੂਗੀ ਤਾਂ ਐ। ਭਾਨੋ ਕੋਈ ਜਵਾਬ ਨਾ ਦਿੱਤਾ। ਉਹ ਨਹੁੰ ਨਾਲ ਈ ਆਪਣੇ ਹੱਥ ਵਿੱਚ ਵੱਜੀ ਛਿੱਲੜ ਕੱਢਣ ਬੈਠ ਗਈ। "ਭਾਨੋ, ਮੈਂ ਤਾਂ ਉਮਰ ਜਿਹੀ ਲੰਘਾ ਲਈ ਸੀ ਤੇ ਆਪ ਈ ਆ ਕੇ ਇਹ ਸਹੁਰੇ ਮੋਹ ਜਿਹੇ ਜਗਾ ਤੇ।" ਭਾਨੋ ਨੇ ਕੋਈ ਜਵਾਬ ਨਾ ਦਿੱਤਾ। "ਦੇਖ ਨਾ ਭਾਨੋ, ਜੇ ਇੱਕ ਜਵਾਕ ਹੋ ਜਾਂਦਾ, ਬੱਸ ਨੌਂ ਰਹਿ ਜਾਂਦਾ ਆਪਣਾ, ਫੇਰ ਨਹੀਂ ਸੀ ਕਦੇ ਮੈਂ ਇਹ ਗੱਲ ਸੋਚਣੀ। ਪਰ ਹੁਣ ਵੀ ਮੈਂ ਗਊ ਦੀ ਸਹੁੰ ਖਾ ਕੇ ਕਹਿਨਾਂ ਬਈ ਚੱਲੂਗੀ ਤੇਰੀ ਓਈ।" ਘਰ ਵਿੱਚ ਭੱਜੇ ਜਾਂਦੇ ਬੱਦਲ ਜਿਵੇਂ ਬਿੰਦ ਹੀ ਬਿੰਦ ਖਲੋ ਗਏ। ਦੂਰ ਕਿਤੇ ਡੂੰਘਾ ਜਿਹਾ ਘੋਰਿਆ, ਮੋਟੀਆਂ-ਮੋਟੀਆਂ ਦੋ-ਚਾਰ ਕਣੀਆਂ ਡਿੱਗੀਆਂ। "ਉੱਠੀਏ?" ਨਰੈਣ ਨੇ ਭਾਨੋ ਵੱਲ ਤੱਕ ਕੇ ਪੁੱਛਿਆ। "ਹੋਰ ਦੇਖ ਲੈਂਦੇ ਆਂ ਬਿੰਦ, ਖ਼ਬਰੇ ਬੱਦਲ ਲੰਘ ਈ ਜਾਵੇ।"